ਛੰਨੀ।
ਜਾਏਗਾ ਬਾਈ?
ਕਿਰਾਇਆ ਨਾ।
ਦੋ ਸੌ ਰੁਪਈਆ ਜਾਊਗਾ। ਦਸ ਰੁਪਈਏ, ਪੰਦਰਾਂ ਰੁਪਈਏ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਚੁੰਜਾ,
ਸਾਢੇ ਤਿੰਨ ਸੌ ਕਰ ਯਾਰ। ਸੱਠ ਕਰ।
ਚੰਗੀ ਨਿਕਲੂ ਯਾਰ ਤੂੰ ਬਾਈ, ਦੇਖ ਵਾਪਸ ਮੋੜ ਦੇ।
ਪੈਂਹਠ, ਸੱਤਰ, ਪਝੱਤਰ, ਚਾਰ ਸੌ ਪੰਜ, ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਪਚਵੰਜਾ, ਚਾਰ ਸੌ ਪਚਵੰਜਾ ਬੋਲਾਂਗੇ ਨਾ?
ਚਾਰ ਸੌ ਕਰ।
ਸੱਠ, ਦੋ ਬੋਲੀਆਂ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਚਾਰ ਸੌ ਪਚਾਸੀ ਬੋਲਾਂਗੇ ਨਾ? ਨੱਬੇ, ਪਚਾਨਵੇਂ, ਪੰਜ ਸੌ ਪੰਜ, ਪੰਜ ਸੌ ਪੰਜ ਬੋਲਾਂਗੇ ਨਾ? ਪੰਜ ਸੌ ਪੰਜ ਰੁਪਏ ਬਾਈ ਕਿਹਦੀ ਆ?
ਲੋ ਵੀ ਪੰਜ ਸੌ ਤੇ ਪੰਜ ਰੁਪਏ ਬਈ।